ਲੁੱਟ ਖੋਹ ਕਰਨ ਵਾਲੇ ਗੈਂਗ ਦੇ ਦੋ ਮੈਂਬਰਾਂ ਨੂੰ ਥਾਣਾ PAU police ਨੇ ਕੀਤਾ ਗ੍ਰਿਫਤਾਰ। ਤੁਹਾਨੂੰ ਦੱਸ ਦਈਏ, ਪੀਏਯੂ ਅਧੀਨ ਲੁੱਟ ਖੋਹਾਂ ਕਰਨ ਵਾਲੇ ਗਰੋਹ ਦੇ ਦੋ ਮੈਂਬਰਾਂ ਨੂੰ ਲੁਧਿਆਣਾ ਦੇ PAU police ਨੇ ਗ੍ਰਿਫਤਾਰ ਕੀਤਾ ਹੈ। ਉਧਰ ਇਹਨਾਂ ਦੋਵਾਂ ਆਰੋਪੀਆਂ ਪਾਸੋਂ ਇੱਕ ਐਕਟਿਵਾ ਅਤੇ ਇੱਕ ਬਿਨਾਂ ਨੰਬਰੀ ਐਕਟਿਵਾ ਅਤੇ ਇੱਕ ਦਾਤ, 10 ਵੱਖ-ਵੱਖ ਮਾਰਕਾ ਮੋਬਾਈਲ ਫੋਨ ਵੀ ਬਰਾਮਦ ਕੀਤੇ ਨੇ। ਉਧਰ ਇਸ ਸਬੰਧ ਵਿੱਚ ਏਸੀਪੀ ਗੁਰਦੇਵ ਸਿੰਘ ਨੇ ਜਾਣਕਾਰੀ ਸਾਂਝਾ ਕੀਤੀ ਹੈ। ਉਧਰ ਗੱਲਬਾਤ ਕਰਦੇ ਹਾਂ, ਏਸੀਪੀ ਗੁਰਦੇਵ ਸਿੰਘ ਨੇ ਕਿਹਾ, ਥਾਣਾ ਪੀਏਯੂ ਦੇ ਇੰਸਪੈਕਟਰ ਰਜਿੰਦਰ ਸਿੰਘ ਨੂੰ ਉਸ ਸਮੇਂ ਵੱਡੀ ਸਫਲਤਾ ਹਾਸਲ ਮਿਲੀ ਹੈ, ਜਦੋਂ ਉਹਨਾਂ ਨੇ ਸੂਚਨਾ ਦੇ ਆਧਾਰ ਤੇ ਲੁੱਟ ਖੋਹ ਕਰਨ ਵਾਲੇ ਦੋ ਗਰੋਹ ਦੇ ਮੈਂਬਰਾਂ ਨੂੰ ਕਾਬੂ ਕੀਤਾ ਹੈ। ਕਿਹਾ, ਇਹ ਇਲਾਕੇ ਵਿੱਚ ਲੋਕਾਂ ਨੂੰ ਲੁੱਟ ਦਾ ਨਿਸ਼ਾਨਾ ਬਣਾਉਂਦੇ ਸੀ ਅਤੇ ਇਹਨਾਂ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ ਸ਼੍ਰੀ ਕੁਲਦੀਪ ਸਿੰਘ ਚਾਹਲ IPS ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਥਾਣਾ PAU ਦੇ ਮੁੱਖ ਅਫਸਰ ਇੰਸਪੈਕਟਰ ਰਜਿੰਦਰ ਸਿੰਘ ਜੀ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ, ਜਦੋਂ ਉਹਨਾਂ ਨੇ ਲੁੱਟ ਖੋਹ ਕਰਨ ਵਾਲੇ ਇੱਕ ਗੈਂਗ ਜਿਹਦੇ ਦੋ ਮੈਂਬਰ ਰੋਹਿਤ ਭਾਟੀਆ ਅਤੇ ਵਾਲਟਰ ਸ਼ਾਹ, ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਤੇ ਗ੍ਰਿਫਤਾਰੀ ਉਪਰੰਤ ਉਹਨਾਂ ਦੇ ਕਬਜ਼ੇ ਵਿੱਚੋਂ ਸਾਨੂੰ ਇੱਕ ਐਕਟਿਵਾ ਸਕੂਟਰ ਅਤੇ ਇੱਕ ਸਕੂਟਰੀ ਬਿਨਾਂ ਨੰਬਰੀ ਅਤੇ 10 ਵੱਖ-ਵੱਖ ਮਾਰਕੇ ਦੇ ਮੋਬਾਈਲ ਫੋਨ ਅਤੇ ਇੱਕ ਲੋਹੇ ਦਾ ਦਾਅ ਬਰਾਮਦ ਹੋਇਆ। ਅਤੇ ਇਹ ਜਿਹੜੇ ਦੋਸ਼ੀ ਨੇ, ਇਹ ਥਾਣਾ PAU ਅਤੇ ਨੇੜੇ ਤੇੜੇ ਦੇ ਏਰੀਏ ਦੇ ਵਿੱਚ ਆਮ ਲੋਕਾਂ ਤੋਂ ਜਿਹੜੀ ਹੈਗੀ ਹੈ ਇਹ ਲੁੱਟਾਂ ਖੋਹਾਂ ਕਰਦੇ ਨੇ ਅਤੇ ਇਹਨਾਂ ਨੂੰ ਅੱਜ ਜਿਹੜਾ ਹੈਗਾ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਊਗਾ ਅਤੇ ਇਹਨਾਂ ਤੋਂ ਹੋਰ ਵੀ ਜਿਹੜੇ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਸਰ, ਪਹਿਲੇ ਵੀ ਕੋਈ ਮੁਕੱਦਮੇ ਦਰਜ ਹੈ ਇਹਨਾਂ ਦੇ?
ਇਹ ਜਿਹੜੇ ਦੋਨੇ ਦੋਸ਼ੀ ਨੇ, ਇਹ ਵਿਹਲੇ ਨੇ, ਨਸ਼ਾ ਕਰਨ ਦੇ ਆਦੀ ਹੈ। ਇਹਨਾਂ ਦਾ ਅਸੀਂ ਰਿਕਾਰਡ ਦੇਖ ਰਹੇ ਹਾਂ ਵੀ ਹੋਰ ਕਿਹੜੇ ਕਿਹੜੇ ਇਹ ਕੇਸਾਂ 'ਚ ਜਿਹੜੇ ਵਾਂਟਡ ਨੇ।
ਸਰ, ਕਿਹੜੇ ਲੋਕਾਂ ਨੂੰ ਨਿਸ਼ਾਨਾ ਬਣਾਉਂਦੇ ਸੀ?
ਇਹ ਆਮ ਤੌਰ 'ਤੇ ਜਿਵੇਂ ਮੋਟਰਸਾਈਕਲਾਂ 'ਤੇ ਜਾਂਦੇ ਜਾਂ ਕਈ ਵਾਰ ਪੈਦਲ ਤੁਰੇ ਜਾਂਦਾ ਬੰਦਾ, ਆਪਣੇ ਰੂਟੀਨ 'ਚ ਜਾ ਰਿਹਾ, ਉਹਦਾ ਜਿਹੜਾ ਸਨੈਚ ਕਰ ਲੈਂਦੇ ਸੀ, ਮੋਬਾਇਲ ਖੋਹ ਲੈਂਦੇ ਆ, ਦਾਅ ਦਿਖਾ ਕੇ ਘੇਰ ਕੇ ਉਹਨੂੰ ਜਿਹੜਾ ਦਾ ਮਤਲਬ ਉਹਦਾ ਸਕੂਟਰ ਜਾਂ ਉਹਦਾ ਮੋਬਾਇਲ ਜਿਹੜਾ ਹੈਗਾ ਇਹ ਖੋਹ ਲੈਂਦੇ ਸੀ।